ਜਿਹੜੇ ਰੱਬ ਦੇ ਪਿਆਰੇ ਸੇਵਕ ਹੁੰਦੇ ਨੇ ਨਾ, ਉਹਨਾਂ ਨੂੰ ਰੱਬ ਦੀ ਬੰਦਗੀ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੁੰਦਾ। ਉਹਨਾਂ ਨੂੰ ਵਾਹਿਗੁਰੂ ਦੇ ਨਾਮ ਦਾ ਹੀ ਆਸਰਾ ਹੈ, ਉਹਦਾ ਹੀ ਆਧਾਰ ਹੈ। ਏਕ ਓਟ ਏਕੋ ਆਧਾਰ, ਉਹ ਹੋਰ ਕਿਸੇ ਚੀਜ਼ ਦਾ ਆਸਰਾ ਨਹੀਂ ਲੈਂਦੇ। ਕਹਿੰਦੇ ਜਨ ਕੋ, ਰੱਬ ਦੇ ਸੇਵਕਾਂ ਨੂੰ RAM ਨਾਮ ਆਧਾਰਾ, ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ। ਇਸ ਕਰਕੇ ਹਰ ਨਾਮ ਜਪਤ ਹਰ ਨਾਮੇ ਸੋ ਹੈ। ਵਾਹਿਗੁਰੂ ਦੀ ਬੰਦਗੀ ਵਿੱਚ ਜੁੜਿਆਂ ਨੂੰ ਫਿਰ ਸੰਸਾਰ ਦੇ ਵਿੱਚ ਸ਼ੋਭਾ ਮਿਲਦੀ ਹੈ, ਵਡਿਆਈ ਮਿਲਦੀ ਹੈ। ਇਹ ਵਾਹਿਗੁਰੂ ਦੀ ਬੰਦਗੀ ਦਾ ਪ੍ਰਤਾਪ ਹੈ। ਬੰਦਗੀ ਦਾ ਸ਼ੋਭਾ ਮਿਲੇਗੀ, ਵਡਿਆਈ ਮਿਲੇਗੀ, ਆਦਰ ਮਿਲੇਗਾ, ਸਤਿਕਾਰ ਮਿਲੇਗਾ। ਪਰ ਮਹਾਰਾਜ ਕਹਿੰਦੇ ਵੀ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਇਸ ਪੂਰਨ ਭਰੋਸੇ ਦੇ ਨਾਲ ਵਾਹਿਗੁਰੂ ਦੀ ਬੰਦਗੀ ਵਿੱਚ ਜੁੜੇ ਰਹਿੰਦੇ, ਸੰਸਾਰ ਵਿੱਚ ਸ਼ੋਭਾ ਪਾਉਂਦੇ ਨੇ। ਹੁਣ ਗੁਰੂ ਰਾਮਦਾਸ ਮਹਾਰਾਜ ਨੇ ਦੂਜਾ ਪੱਖ ਵੀ ਸਾਡੇ ਸਾਹਮਣੇ ਰੱਖਿਆ। ਪਹਿਲਾ ਪੱਖ ਆਪਾਂ ਵੇਖ ਲਿਆ, ਬੰਦਗੀ ਕਰਨ ਵਾਲੇ ਸ਼ੋਭਾ ਦੇ ਪਾਤਰ ਬਣੇ, ਤੇ ਸੰਸਾਰ ਦਾ ਦੂਜਾ ਪੱਖ ਵੀ ਰੱਖਿਆ ਮਹਾਰਾਜ ਨੇ ਸਾਹਮਣੇ, ਕਿਉਂਕਿ ਸੰਸਾਰ ਦੇ ਵਿੱਚ ਦੋਵੇਂ ਚੀਜ਼ਾਂ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਜਪ ਬਾਣੀ ਦੇ ਵਿੱਚ ਜ਼ਿਕਰ ਕੀਤਾ। ਮਹਾਰਾਜ ਕਹਿੰਦੇ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ। ਜੇ ਅਸੰਖਾਂ ਹੀ ਪਾਠ ਪੂਜਾ ਭਜਨ ਬੰਦਗੀ ਕਰਨ ਵਾਲਿਆਂ ਦਾ ਜ਼ਿਕਰ ਕੀਤਾ ਤੇ ਮਹਾਰਾਜ ਕਹਿੰਦੇ ਵੀ ਇਹ ਗੱਲ ਨਹੀਂ ਵੀ ਸਾਰੇ ਪਾਠ ਪੂਜਾ ਕਰੀ ਜਾਂਦੇ। ਕਹਿੰਦੀ ਦੂਜਾ ਪਾਸਾ ਵੇਖੋ, ਅਸੰਖ ਮੂਰਖ ਅੰਧਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਅਸੰਖਾਂ ਇੱਥੇ ਐਸੇ ਲੋਕ ਵੀ ਹਨ ਜਿਹੜੇ ਪਾਪ ਕਰਮ ਕਰਨ ਵਾਲੇ ਨੇ, ਦੁਰਾਚਾਰੀ ਲੋਕ ਹਨ। ਤੇ ਤੁਸੀਂ ਆ ਪਿੱਛੇ ਖਬਰਾਂ ਪੜ੍ਹੀਆਂ ਸੁਣੀਆਂ ਹੋਣਗੀਆਂ, ਇੱਕ ਸਪੈਨਿਸ਼ ਜੋੜਾ ਪਤੀ ਪਤਨੀ, ਜਿਨ੍ਹਾਂ ਦਾ ਸ਼ੌਂਕ ਸੀ ਕਿ ਮੋਟਰਸਾਈਕਲਾਂ ਦੇ ਉੱਪਰ ਉਹਨਾਂ ਪੂਰੇ ਵਰਲਡ ਨੂੰ ਘੁੰਮਣਾ ਸੀ, ਕਈ ਕੰਟਰੀਆਂ ਵਿੱਚ ਜਾ ਕੇ ਆਏ ਉਹ, ਬੜੀਆਂ ਥਾਵਾਂ ਤੇ ਲੋਕਾਂ ਨੇ ਸਤਿਕਾਰ ਵੀ ਦਿੱਤਾ, ਪਿਆਰ ਵੀ ਦਿੱਤਾ, ਚੰਗੇ ਲੋਕ ਵੀ ਹਨ। ਉਹ ਘੁੰਮਦੇ ਘੁੰਮਦੇ ਹਿੰਦੁਸਤਾਨ ਵਿੱਚ ਆ ਗਏ, ਬਹੁਤ ਥਾਵਾਂ ਤੇ ਗਏ, ਪਿਆਰ ਵੀ ਸਤਿਕਾਰ ਵੀ ਮਿਲਿਆ, ਪਰ ਮਾੜੇ ਲੋਕ ਵੀ ਹੈਗੇ ਨੇ। ਜਦੋਂ ਬਿਹਾਰ ਦੇ ਵਿੱਚ ਗਏ, ਉਸ ਏਰੀਏ ਵਿੱਚ ਸਨ, ਤਾਂ ਉੱਥੇ ਉਹਨਾਂ ਦੇ ਨਾਲ ਬਹੁਤ ਧੱਕਾ ਕੀਤਾ ਗਿਆ। ਉਹ ਆਪਣਾ ਟੈਂਟ ਲਾ ਕੇ ਤੇ ਉਹਦੇ ਵਿੱਚ ਆਰਾਮ ਕਰ ਰਹੇ ਸਨ, ਤਾਂ ਉੱਥੇ ਭੈੜੀ ਬਿਰਤੀ ਵਾਲੇ, ਘਟੀਆ ਵਿਚਾਰਾਂ ਵਾਲੇ, ਘਟੀਆ ਮਾਨਸਿਕਤਾ ਦੇ ਲੋਕ ਜਿਹੜੇ ਸਨ ਉੱਥੇ ਇਕੱਠੇ ਹੋ ਗਏ। ਉਹਨਾਂ ਨੇ ਉਸ ਸਪੈਨਿਸ਼ ਜੋੜੇ ਨੂੰ ਮਾਰਿਆ, ਕੁੱਟਿਆ ਤੇ ਉਸ ਸਪੈਨਿਸ਼ ਬੀਬੀ ਦੀ ਪੱਤ ਲੁੱਟੀ ਅੱਠ ਬੰਦਿਆਂ ਇਕੱਠੇ ਹੋ ਕੇ। ਇਹ ਵੀ ਤੁਸੀਂ ਖਬਰਾਂ ਸੁਣੀਆਂ ਨੇ। ਇਹੋ ਜਿਹਾ ਪੱਖ ਵੀ ਹੈਗਾ।
ਉਹਨਾਂ ਕੋਲੋਂ ਸਮਾਨ ਖੋਹ ਲਿਆ, ਮੋਬਾਈਲ ਤੱਕ ਖੋਹ ਲਏ, ਮੋਟਰਸਾਈਕਲ ਤੋੜੇ। ਉਹ ਬੜੇ ਦੁਖੀ ਹੋਏ, ਪਰੇਸ਼ਾਨ ਹੋਏ, ਦੁਖੀ ਹੋ ਕੇ ਇੱਥੋਂ ਵਾਪਸ ਚਲੇ ਗਏ। ਪਰ ਉਹਨਾਂ ਜਾਂਦਿਆਂ ਇੱਕ ਗੱਲ ਆਖੀ ਵੀ ਅਸੀਂ ਕੁਝ ਬੰਦਿਆਂ ਦੀ ਵਜ੍ਹਾ ਕਰਕੇ ਸਾਰੇ ਲੋਕਾਂ ਨੂੰ ਮਾੜਾ ਨਹੀਂ ਕਹਿ ਸਕਦੇ। ਘਟੀਆ ਬੰਦੇ ਵੀ ਹਨ, ਮਾੜੀ ਮਾਨਸਿਕਤਾ ਵਾਲੇ ਵੀ ਹਨ, ਪਰ ਚੰਗੇ ਵੀ ਬਹੁਤ ਨੇ ਜਿਨ੍ਹਾਂ ਕੋਲੋਂ ਸਾਨੂੰ ਆਦਰ ਮਾਣ ਤੇ ਸਤਿਕਾਰ ਮਿਲਿਆ। ਪਰ ਘਟੀਆ ਲੋਕ ਵੀ ਹੈਗੇ ਨੇ, ਚੰਗੇ ਵੀ ਹੈਗੇ ਨੇ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਅਦਬ ਸਤਿਕਾਰ ਦੇਣ ਵਾਲੇ ਵੀ ਹਨ। ਪਰ ਘਟੀਆ ਲੋਕ ਵੀ ਹੈਗੇ ਨੇ ਜਿਹੜੇ ਕਿਸੇ ਨੂੰ ਵੇਖ ਕੇ ਤੇ ਮੰਦੇ ਖਿਆਲ ਮਨ ਵਿੱਚ ਚਿਤਵਦੇ ਨੇ, ਮੰਦੇ ਕਰਮ ਕਰਦੇ ਨੇ। ਇਹੋ ਜਿਹੇ ਲੋਕਾਂ ਦੀ ਵੀ ਭਰਮਾਰ ਹੈਗੀ ਹੈ। ਇਸ ਕਰਕੇ ਮਹਾਰਾਜ ਨੇ ਇੱਥੇ ਦੂਸਰਾ ਪੱਖ ਵੀ ਸਾਹਮਣੇ ਰੱਖਿਆ ਹੈ। ਕਹਿੰਦੇ ਦੁਰਮਤ ਭਾਗਹੀਨ ਮਤ ਫੀਕੇ ਨਾਮ ਸੁਨਤ ਆਵੇ ਮਨ ਰੋਹੈ। ਕਹਿੰਦੇ ਇੱਕ ਤਾਂ ਗੁਰਮੁਖ ਨੇ ਜਿਨ੍ਹਾਂ ਨੂੰ ਵਾਹਿਗੁਰੂ ਦੀ ਭਜਨ ਬੰਦਗੀ ਕੀਰਤਨ ਸੁਣ ਕੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ, ਪਰ ਇੱਕ ਦੁਰਮਤ ਭੈੜੀ ਮੱਤ ਵਾਲੇ, ਭਾਗਹੀਨ ਮਤ ਫੀਕੇ, ਜਿਨ੍ਹਾਂ ਦੀ ਮੱਤ ਖੋਟੀ, ਭਾਗ ਚੰਗੇ ਨਹੀਂ ਹੈ, ਕਹਿੰਦੇ ਉਹਨਾਂ ਨੂੰ ਨਾਮ ਸੁਣ ਕੇ ਰੋਹ ਕ੍ਰੋਧ ਆਉਂਦਾ, ਗੁੱਸਾ ਆਉਂਦਾ ਹੈ। ਜਿਵੇਂ ਸਤਿਗੁਰੂ ਬਾਣੀ ਵਿੱਚ ਕਹਿੰਦੇ ਨਾਮ ਸੁਨਤ ਜਨ ਬਿਛੂ ਡਸਾਨਾ। ਕਹਿੰਦੇ ਕਈਆਂ ਨੂੰ ਰੱਬ ਦੀ ਬੰਦਗੀ ਦੀ ਗੱਲ ਚੰਗੀ ਨਹੀਂ ਲੱਗਦੀ, ਜਿਵੇਂ ਬਿੱਛੂ ਡੰਗ ਮਾਰ ਜਾਏ ਇਉਂ ਤੜਫਣ ਲੱਗ ਪੈਂਦੇ ਨੇ ਕਈ ਬੰਦੇ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਪਾਪੀ ਭਗਤ ਨਾ ਭਾਵਈ ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੇ ਜਹਾਂ ਬਿਗੰਧ ਤਹਾਂ ਜਾਏ। ਕਹਿੰਦੇ ਪਾਪੀ ਬੰਦੇ ਨੂੰ ਰੱਬ ਦੀ ਭਗਤੀ ਦੀ ਗੱਲ ਚੰਗੀ ਨਹੀਂ ਲੱਗੇਗੀ, ਜਿਸ ਤਰ੍ਹਾਂ ਮੱਖੀ ਨੂੰ ਚੰਦਨ ਤੇ ਆਖੀਏ ਵੀ ਬਹਿ ਜਾ, ਨਹੀਂ ਬੈਠੇਗੀ, ਜਿੱਥੇ ਗੰਦਗੀ ਹੈ ਉੱਥੇ ਜਾ ਕੇ ਬਹਿੰਦੀ। ਇਸ ਤਰ੍ਹਾਂ ਦੀ ਹਾਲਤ ਕਈ ਬੰਦਿਆਂ ਦੀ ਹੈ। ਤੇ ਫਿਰ ਮਹਾਰਾਜ ਨੇ ਉਦਾਹਰਨ ਦਿੱਤੀ, ਕਊਆ ਕਾਗ ਕਉ ਅੰਮ੍ਰਿਤ ਰਸ ਪਾਈਐ। ਕਊਆ ਕਾਗ, ਕਾਂ ਵਾਸਤੇ ਸ਼ਬਦ ਵਰਤਿਆ। ਕਾਂ ਕਾਲੇ ਰੰਗ ਦਾ ਹੈ, ਉਹਦਾ ਰੰਗ ਹੀ ਕਾਲਾ ਨਹੀਂ, ਉਹਦੀ ਬਿਰਤੀ ਵੀ ਏਡੀ ਚੰਗੀ ਨਹੀਂ ਹੈਗੀ। ਮਹਾਰਾਜ ਕਹਿੰਦੇ ਉਹਦੇ ਸਾਹਮਣੇ ਬਹੁਤ ਅੰਮ੍ਰਿਤ ਰਸ ਸਵਾਦਲੀਆਂ ਚੀਜ਼ਾਂ ਰੱਖ ਦਈਏ, ਕੀਮਤੀ ਚੀਜ਼ਾਂ ਸੁਗੰਧੀ ਨਾਲ ਭਰਪੂਰ, ਕਹਿੰਦੇ ਉਹ ਨਹੀਂ ਖਾਏਗਾ। ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਕਹਿੰਦੇ ਉਹ ਤਾਂ ਹੀ ਤ੍ਰਿਪਤ ਹੁੰਦਾ ਜਦੋਂ ਉਹ ਗੋਹੇ ਵਿੱਚ, ਵਿਸ਼ਟਾ ਵਿੱਚ, ਗੰਦਗੀ ਵਿੱਚ ਜਾ ਕੇ ਮੂੰਹ ਮਾਰਦਾ, ਚੁੰਝਾਂ ਮਾਰਦਾ, ਉੱਥੇ ਜਾ ਕੇ ਬੜਾ ਖੁਸ਼ ਹੁੰਦਾ।